ਬਹੁਤ ਵੱਡੀ ਅਪਡੇਟ ਸਾਂਝੀ, ਜਿਹੜੀ ਕਿ ਬੜੀ ਹੀ ਅਹਿਮ ਹੈ। ਪੰਜਾਬ ਦੇ ਵਿੱਚ ਮੁੱਦਾ ਬੜਾ ਭਖਿਆ ਹੈ। ਕਰਨਲ ਮਾਮਲੇ ਦੇ ਵਿੱਚ ਫੌਜ ਉੱਠ ਖੜ੍ਹੀ ਹੋਈ ਹੈ ਤੇ ਜਿਹੜੀ ਧਮਕੀ ਦਿੱਤੀ ਹੈ, ਉਸ ਬਾਰੇ ਪੂਰੀ ਅਪਡੇਟ ਤੁਹਾਡੇ ਸਾਹਮਣੇ ਧਰਾਂਗੇ। ਜੁੜੋ ਮੇਰਾ ਵੀਰ, ਕਰਦੇ ਆਂ ਗੱਲਬਾਤ ਸਾਂਝੀ ਤੁਹਾਡੇ ਨਾਲ। ਅੱਜ ਮੈਨੂੰ ਲੱਗਦਾ ਲੇਟ ਬਹੁਤ ਸਾਰੇ ਆਪਾਂ, ਤੇ ਜਿੰਨੇ ਵੀ ਸਾਡੇ ਸਾਥੀ ਜੁੜਦੇ ਜਾਣਗੇ, ਸਾਰਿਆਂ ਨੂੰ ਬੇਨਤੀ ਹੈ ਕਿ ਲਾਈਵ ਨੂੰ ਸ਼ੇਅਰ ਕਰ ਦਿਓ। ਕਰਨਲ ਮਾਮਲੇ ਦੇ ਵਿੱਚ ਪੰਜਾਬ ਦੀ ਪੁਲਿਸ ਨੂੰ ਫੌਜੀਆਂ ਵੱਲੋਂ ਬਹੁਤ ਵੱਡੀ ਧਮਕੀ। ਤੇ ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬ ਦੇ ਵਿੱਚੋਂ ਹੋਣ, ਚਾਹੇ ਹੋਣ ਬਾਹਰਲੇ ਮੁਲਕਾਂ ਦੇ ਵਿੱਚੋਂ, ਸਾਰਿਆਂ ਨੂੰ ਬੇਨਤੀ ਹੈ ਕਿ ਲਾਈਵ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਨੌਜਵਾਨ ਜੁੜ ਸਕਣ ਔਰ ਬਹੁਤ ਸਾਰੇ ਲੋਕਾਂ ਤੱਕ ਇਹ ਲਾਈਵ ਵੀਡੀਓ ਪਹੁੰਚ ਜਾਵੇ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਇੱਕ ਐਸਾ ਖੁਲਾਸਾ ਤੁਹਾਡੇ ਸਾਹਮਣੇ ਕਰਾਂਗੇ ਜਿਹਦੇ ਉੱਤੇ ਮੈਂ ਇੱਕ ਵੀਡੀਓ ਵੀ ਅਪਲੋਡ ਕਰ ਚੁੱਕਿਆ, ਕਿਉਂਕਿ ਪੰਜਾਬ ਦੀ ਪੁਲਿਸ ਨੇ ਐਨਕਾਊਂਟਰ ਕੀਤੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਜਿਹੜਾ ਕਰਨਲ ਮਾਮਲਾ ਸੀ, ਉਹਨੂੰ ਕੁੱਟਿਆ ਗਿਆ ਸੀ। ਪੰਜਾਬ ਦੀ ਪੁਲਿਸ ਨੂੰ ਸਿੱਧੀ ਯਾਨੀ ਧਮਕੀ ਦਿੱਤੀ ਗਈ ਆ ਫੌਜ ਬੰਨੀਓਂ, ਤਾਂ ਉਹਦਾ ਇੱਕ ਵੀਡੀਓ ਵੀ ਮੈਂ ਅਪਲੋਡ ਕਰ ਚੁੱਕਿਆ, ਜਿਹਦੇ ਵਿੱਚ ਤੁਸੀਂ ਇਹ ਵੇਖੋਗੇ ਕਿ ਫੌਜ ਦੇ ਜਿਹੜੇ ਨੌਜਵਾਨ ਨੇ, ਉਹ ਕੀ ਕਹਿ ਰਹੇ ਨੇ। ਇਹਦਾ ਵੀਡੀਓ ਮੈਂ ਅਪਲੋਡ ਕਰ ਚੁੱਕਿਆ। ਬਾਕੀ ਤੁਹਾਡੇ ਨਾਲ ਮੈਂ ਜਿਹੜੀ ਗੱਲਬਾਤ ਸਾਂਝੀ ਕਰਨੀ ਹੈ, ਲਾਈਵ ਨੂੰ ਇਸ ਕਰਕੇ ਕਹਿਣਾ ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਨੌਜਵਾਨ ਸਾਡੇ ਭੈਣ ਭਰਾ ਪੰਜਾਬ ਦੇ ਜਾਂ ਬਾਹਰਲੇ ਮੁਲਕਾਂ ਦੇ ਵਿੱਚੋਂ ਜੁੜ ਸਕਣ।
ਤਾਂ ਆ ਜਾਓ ਮੇਰਾ ਵੀਰ ਲਾਈਵ ਤੇ, ਤੇ ਜਿੰਨੇ ਵੀ ਸਾਡੇ ਪੰਜਾਬ ਵਿੱਚੋਂ ਹੋ ਜਾਂ ਫਿਰ ਬਾਹਰਲੇ ਮੁਲਕਾਂ ਵਿੱਚੋਂ, ਸਾਰਿਆਂ ਨੂੰ ਇੱਕ ਬਹੁਤ ਵੱਡੀ ਅਪੀਲ ਹੈ ਕਿ ਇਸ ਲਾਈਵ ਨੂੰ ਔਰ ਜਿਹੜੀ ਮੈਂ ਵੀਡੀਓ ਪਾ ਚੁੱਕਿਆ, ਲੇਟੈਸਟ ਵੀਡੀਓ ਹੈ ਮੇਰੀ, ਉਹਨੂੰ ਜ਼ਰੂਰ ਦੇਖ ਕੇ ਸ਼ੇਅਰ ਕਰਨਾ, ਕਿਉਂਕਿ ਉਹਦੇ ਵਿੱਚ ਮੈਂ ਇੱਕ ਬਿਆਨ ਆ ਜਿਹੜਾ ਫੌਜ ਦਾ, ਆਪਣੀ ਪੰਜਾਬ ਦੇ ਉਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਪੰਜਾਬ ਦੀ ਪੁਲਿਸ ਨੂੰ ਧਮਕੀ ਦਿੱਤੀ ਹੈ, ਖੁੱਲ੍ਹੇਆਮ ਦਿੱਤੀ ਹੈ, ਤੇ ਬਹੁਤ ਵੱਡਾ ਟਕਰਾਅ ਹੋ ਸਕਦਾ, ਕੱਲ੍ਹ ਨੂੰ ਹੋ ਸਕਦਾ, ਪਰਸੋਂ ਹੋ ਸਕਦਾ। ਯਾਨੀ ਇੱਕ ਐਸਾ ਮਾਹੌਲ ਬਣ ਗਿਆ, ਕਰਨਲ ਨੂੰ ਕੀ ਕੁੱਟਿਆ, ਯਾਨੀ ਹੁਣ ਪੰਜਾਬ ਦੀ ਪੁਲਿਸ ਆ ਜਿਹੜੀ, ਇਹ ਬਹੁਤ ਵੱਡੇ ਇੱਕ ਬੁਰੇ ਤਰੀਕੇ ਨਾਲ ਫਸ ਗਈ ਹੈ। ਉਹ ਜਿਵੇਂ Punjabi ਦੇ ਵਿੱਚ ਇੱਕ ਕਹਾਵਤ ਬਣੀ ਹੈ ਕਿ ਬੋਕ ਦੇ ਸਿੰਗਾਂ ਨੂੰ ਹੱਥ ਲਾ ਲਿਆ ਤੇ ਪੁੱਠਾ ਪੰਗਾ ਲੈ ਲਿਆ, ਉਹ ਗੱਲ ਪੰਜਾਬ ਦੀ ਪੁਲਿਸ ਨਾਲ ਹੋਈ ਹੈ। ਕਰਨਲ ਨੂੰ ਕੁੱਟਿਆ ਗਿਆ, ਜਿਹਦਾ ਅਹੁਦਾ ਇੱਕ SSP ਤੋਂ ਵੀ ਡਬਲ ਹੁੰਦਾ ਹੈ, ਤੇ ਉਸ ਬੰਦੇ ਦਾ ਜਿਹੜਾ ਰੁਤਬਾ ਅੱਜ ਪੂਰਾ ਪੰਜਾਬ ਵੀ ਵੇਖ ਰਿਹਾ, ਮੁਲਕ ਵੀ ਦੇਖ ਰਹੇ ਨੇ ਬਾਹਰਲੇ, ਸਾਡੇ ਮੁਲਕ ਦੇ ਵਿੱਚ ਵੀ ਹਾਹਾਕਾਰ ਮੱਚੀ ਹੈ। ਮਾਮਲਾ ਬੜਾ ਹਾਈਲਾਈਟ ਹੈ ਤੇ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਕੁੱਟਿਆ ਸੀ, ਉਹਨਾਂ ਨੂੰ ਮਾਮਲੇ ਤੱਕ ਪਹੁੰਚਾਉਣਾ ਤੇ ਉਹਨਾਂ ਨੂੰ ਅੰਜਾਮ ਤੱਕ ਪਹੁੰਚਾਉਣਾ, ਇੱਕ ਮੈਂ ਕਹਿੰਦਾ ਵੀ ਜਿਵੇਂ ਉਹ ਫੌਜੀਆਂ ਨੇ ਪੱਕਾ ਹੀ ਤੈਅ ਕਰ ਦਿੱਤਾ। ਤੇ ਮੈਂ ਆਪਣੀ ਵੀਡੀਓ ਦੇ ਵਿੱਚ ਉਹਨੂੰ ਸੁਣਾ ਚੁੱਕਿਆ, ਉਹਨਾਂ ਦੇ ਬਿਆਨ ਸੁਣਾ ਚੁੱਕਿਆ ਲਾਈਵ। ਤਾਂ ਲੇਟੈਸਟ ਵੀਡੀਓ ਆਪਣੀ ਉਹ, ਜਿਹਦੇ ਵਿੱਚ ਕਰਨਲ ਮਾਮਲੇ ਦੇ ਵਿੱਚ ਬਹੁਤ ਸਾਰੇ ਫੌਜੀਆਂ ਨੇ ਇੱਕ ਧਮਕੀ ਦਿੱਤੀ ਹੈ ਪੰਜਾਬ ਦੀ ਪੁਲਿਸ ਨੂੰ, ਉਹ ਪੁਲਿਸ ਨੂੰ ਜਿਹੜੀ ਅਕਸਰ ਸਾਡੇ ਨੌਜਵਾਨਾਂ ਦੇ ਯਾਨੀ ਐਨਕਾਊਂਟਰ ਕਰ ਦਿੰਦੀ ਹੈ। ਤੇ ਫੇਰ ਅਕਸਰ ਤੁਸੀਂ ਵੇਖਿਆ ਵੀ ਸਾਡੇ ਲੋਕਾਂ ਨੂੰ ਪੰਜਾਬ ਦੀ ਪੁਲਿਸ ਬੰਨੀਓਂ ਦਬਾਇਆ ਵੀ ਜਾਂਦਾ। ਆ ਹੁਣ ਤੁਸੀਂ ਬੀਤੇ ਦਿਨ, 2 ਦਿਨ ਪਹਿਲਾਂ, ਇੱਕ ਡੇਢ ਦਿਨ ਹੀ ਬੀਤਿਆ ਵੈਸੇ, ਪੰਜਾਬ ਦੀ ਪੁਲਿਸ ਨੇ ਕਿਸਾਨਾਂ ਨਾਲ ਕੀ ਕੀਤਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ, ਉਹਨਾਂ ਦੇ ਜਿਹੜੇ ਕਿ ਭਾਂਡੇ ਟੀਂਡਿਆਂ ਤੱਕ ਪਹੁੰਚ ਗਏ ਨੇ, ਯਾਨੀ ਟਰਾਲੀਆਂ ਖਤਾਨਾਂ 'ਚ ਸਿੱਟਤੀਆਂ ਨੇ ਕਿਸਾਨਾਂ ਦੀਆਂ, ਜਿਹੜੇ ਉੱਥੇ ਉਹਨਾਂ ਦੇ ਕੋਲ ਸਿਲੰਡਰ ਸੀ ਜਾਂ AC ਸੀਗੇ ਜਾਂ ਪੱਖੇ ਵੀ ਸੀ, ਜਿੰਨਾ ਵਰਤਣ ਵਾਲਾ ਮਟੀਰੀਅਲ ਸੀ ਸਾਰਾ ਗਾਇਬ ਹੋ ਗਿਆ। ਯਾਨੀ ਜਿਹੜੇ ਕਿਸਾਨ ਸੀ ਉਹ ਸਾਰੇ ਖਦੇੜ ਦਿੱਤੇ ਨੇ। ਪੰਜਾਬ ਦੀ ਪੁਲਿਸ ਸਰਕਾਰ ਦੇ ਥੱਲੇ ਲੱਗ ਕੇ ਉਹ ਕੰਮ ਕਰ ਗਈ ਹੈ ਜਿਹੜਾ ਕਦੇ ਮੈਨੂੰ ਲੱਗਦਾ ਇਤਿਹਾਸ ਵਿੱਚ ਲਿਖਿਆ ਗਿਆ, ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਲੋਕ ਯਾਦ ਕਰਦੇ ਨੇ ਕਿ ਭਾਈ ਜਿਨ੍ਹਾਂ ਤੋਂ ਅੱਕੇ ਹੋਇਆਂ ਨੇ ਇਹਨਾਂ ਨੂੰ ਚੁਣਿਆ ਸੀ, ਲੋਕ ਉਹਨਾਂ ਨੂੰ ਫੇਰ ਤੋਂ ਯਾਦ ਕਰਨ ਲੱਗ ਗਏ ਨੇ।
ਕਿ ਯਾਰ ਇਹਨਾਂ ਨਾਲੋਂ ਤਾਂ ਉਹੀ ਚੰਗੇ ਸੀ, ਅਕਾਲੀ ਦਲ ਵਾਲੇ ਬਾਦਲ ਕੇ ਤੇ ਜਾਂ ਫਿਰ ਕਾਂਗਰਸ ਵਾਲੇ ਕੈਪਟਨ ਕੇ। ਹਾਲਾਂਕਿ ਉਹ ਦੋਗਲੇ ਸੀ। ਜਿਵੇਂ ਹੁਣ ਕੈਪਟਨ ਦੀ ਗੱਲ ਕਰੀਏ ਤਾਂ ਕੈਪਟਨ ਨੇ ਵੀ ਸਹੁੰ ਖਾ ਕੇ ਗੁਟਕੇ ਦੀ ਸਰਕਾਰ ਬਣਾਈ ਸੀ ਕਾਂਗਰਸ ਦੀ ਪੰਜਾਬ ਦੇ ਅੰਦਰ, ਤੇ ਅੱਜ ਉਹ ਪੰਜਾਬ ਦਾ ਕਾਂਗਰਸੀ ਮੁੱਖ ਮੰਤਰੀ ਕਿੱਥੇ ਆ ਬਈ? BJP ਦੇ ਵਿੱਚ। ਯਾਨੀ ਇਹਨਾਂ ਦਾ ਆਪਦਾ ਖੁਦ ਦਾ ਸਟੈਂਡ ਨਹੀਂ ਹੁੰਦਾ, ਇਹ ਜਨਤਾ ਨੂੰ ਕਿੱਥੋਂ ਸਟੈਂਡ ਤੇ ਖੜ੍ਹਾ ਦੇਣਗੇ ਤੇ ਜਾਂ ਕਿੱਥੋਂ ਉਹਨਾਂ ਨੂੰ ਹੈਂਡਲ ਕਰ ਲੈਣਗੇ। ਸੋ ਇਸੇ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਆ ਬਿਲਕੁਲ ਨਿਕੰਮੀ ਤੇ ਨਖਿੱਧੀ ਆ। ਪੰਜਾਬ ਦੇ ਉਹ ਸੂਰਵੀਰ ਨੂੰ ਕੁੱਟਿਆ ਗਿਆ ਪੰਜਾਬ ਦੀ ਪੁਲਿਸ ਦੁਆਰਾ, ਜਿਹੜਾ ਬਹੁਤ ਵੱਡਾ ਉਹਨਾਂ ਦੇ ਪਰਿਵਾਰ ਦਾ ਯੋਗਦਾਨ ਵੀ ਹੈ। ਇੱਕ 65 ਦੀ ਜੰਗ ਨੂੰ ਲੈ ਕੇ ਅੱਜ ਤੱਕ ਉਹ ਆਪਦਾ ਜਿਹੜਾ ਕਿ ਦੇਸ਼ ਲਈ ਆਪਣੀ ਇੱਕ ਜਾਨ ਨੂੰ ਕੁਰਬਾਨ ਕਰਨ ਤੇ ਲੱਗੇ ਹੋਏ ਨੇ। ਚੱਤੋ ਪੈਰ ਤੁਹਾਨੂੰ ਪਤਾ ਹੀ ਆ ਵੀ ਸਰਹੱਦ ਦੇ ਉੱਤੇ, ਬਾਰਡਰਾਂ ਦੇ ਉੱਤੇ ਸਾਡੇ ਫੌਜੀਆਂ ਦੇ ਨਾਲ ਕੀ ਹੋ ਸਕਦਾ, ਕੋਈ ਤੈਅ ਨਹੀਂ ਕਰ ਸਕਦਾ। ਗੋਲੀ ਕਿਧਰੋਂ ਵੀ ਆ ਸਕਦੀ ਹੈ, ਕਿਸੇ ਨੂੰ ਵੀ ਲੱਗ ਸਕਦੀ ਹੈ। ਸੋ ਇਸੇ ਕਰਕੇ ਜਿੰਨੇ ਵੀ ਸਾਡੇ ਹੁਣ ਤੁਸੀਂ Punjabi ਦੇਖ ਰਹੇ ਹੋ ਬਾਈ, ਇੱਕ ਤਾਂ ਉਹ ਵੀਡੀਓ ਜਿਹੜੀ ਮੈਂ ਅਪਲੋਡ ਕੀਤੀ ਹੈ, ਲੇਟੈਸਟ ਵੀਡੀਓ ਹੈ, ਉਹਨੂੰ ਵੇਖ ਕੇ ਸ਼ੇਅਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਬਹੁਤ ਸਾਰੀ ਜਨਤਾ ਦੇ ਵਿੱਚ ਇਹ ਮੈਸੇਜ ਜਾਵੇ ਕਿ ਪੰਜਾਬ ਦੀ ਪੁਲਿਸ ਦਾ ਜਿਹੜਾ ਰਵੱਈਆ ਸਾਡੇ ਲੋਕਾਂ ਪ੍ਰਤੀ, ਕਿਸਾਨਾਂ ਪ੍ਰਤੀ ਕਹਿ ਲਓ, ਤੇ ਹੁਣ ਤਾਂ ਤੁਹਾਡੇ ਸਾਹਮਣੇ ਜਿਹੜਾ ਕਿ ਕਰਨਲ ਕੁੱਟਿਆ ਗਿਆ, ਬਹੁਤ ਉੱਚੀ ਪਦਵੀ ਦਾ ਅਹੁਦਾ ਹੁੰਦਾ ਹੈ ਕਰਨਲ ਸਾਹਿਬ ਦਾ, ਜਿਹੜਾ ਕਿ ਕਈ ਮੈਨੂੰ ਐਂ ਲੱਗਦਾ ਵੀ SSP ਤੋਂ ਤਾਂ ਉੱਤੋਂ ਦੀ ਹੈ। ਦੇਖੋ ਕਿੱਡੇ ਰੈਂਕ ਦੀ ਪੋਸਟ ਆ ਬੰਦੇ ਦੀ, ਤੇ ਉਸ ਬੰਦੇ ਨੂੰ ਕੁੱਟਿਆ ਜਾਂਦਾ ਹੈ, ਫਿਰ ਉਹਦੀ ਵੀਡੀਓ ਵਾਇਰਲ ਹੁੰਦੀ ਹੈ। ਫਿਰ ਅਕਸਰ ਸਾਡੇ ਪੰਜਾਬ ਦਾ ਜਿੰਨਾ ਮੀਡੀਆ, ਚਾਹੇ ਕੋਈ ਨੈਸ਼ਨਲ ਮੀਡੀਆ, ਹਰ ਇੱਕ ਚੈਨਲ ਤੇ ਉਸ ਬੰਦੇ ਦੀ ਖਬਰ ਚੱਲੀ ਹੈ। ਕਿਉਂ ਚੱਲੀ ਹੈ? ਕਿਉਂਕਿ ਫੌਜੀਆਂ ਦੀ ਕੀ ਅਹਿਮੀਅਤ ਆ, ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਕਿੰਨੀ ਕੁ ਇੱਜ਼ਤ ਹੈ, ਉਹ ਆ ਪਤਾ ਲੱਗ ਗਿਆ ਤੁਹਾਨੂੰ। ਪੂਰੇ ਹਿੰਦੁਸਤਾਨ ਦੇ ਅੰਦਰ ਅੱਗ ਮੱਚ ਗਈ ਹੈ, ਕਿਉਂਕਿ ਪੁਲਿਸ ਆ ਜਿਹੜੀ, ਉਹਨਾਂ ਦਾ ਜਿਹੜਾ ਰਵੱਈਆ ਹੈ, ਉਹਨੂੰ ਲੈ ਕੇ ਵੀ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਕੀ ਹੈ, ਕਿਉਂਕਿ ਅਕਸਰ ਤੁਸੀਂ ਪਤਾ ਪੰਜਾਬ ਦੀ ਪੁਲਿਸ ਸਿੱਧਾ ਚੱਲਦੀ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਨਕਾਰ ਰੱਖੀ ਹੈ। ਬਹੁਤ ਸਾਰੇ ਪੁਲਿਸ ਵਾਲੇ ਤਾਂ ਨਹੀਂ, ਯਾਨੀ ਕਹਿ ਸਕਦੇ ਆਪਾਂ 50% ਕੁ ਪੰਜਾਬ ਦੀ ਪੁਲਿਸ ਸਹੀ ਢੰਗ ਦੇ ਨਾਲ ਕੰਮ ਵੀ ਕਰਦੀ ਹੈ, ਕਿਉਂਕਿ ਬਹੁਤ ਜਿਹੜੇ ਕਿ ਸਾਡੇ ਪੁਲਿਸ ਦੇ ਮਹਿਕਮੇ ਦੇ ਵਿੱਚ ਕੁਛ ਇਹੋ ਜਿਹੇ ਲੋਕ ਆ ਜਿਹੜੇ ਦੇਵਤਾ ਸਮਾਨ ਵੀ ਹੁੰਦੇ ਨੇ। ਕਈ ਮੈਂ ਵੇਖੇ ਆ ਜਿਹੜੇ ਬਹੁਤ ਸਾਰੇ ਗਰੀਬਾਂ ਨੂੰ ਸਹਾਇਤਾ ਦਿੰਦੇ ਨੇ, ਭੁੱਖਿਆਂ ਨੂੰ ਰੋਟੀ ਵੀ ਦਿੰਦੇ ਨੇ, ਮਦਦ ਵੀ ਕਰ ਦਿੰਦੇ ਨੇ ਸੇਵਾ ਅਨੁਸਾਰ ਜਿੱਥੋਂ ਤੱਕ ਉਹਨਾਂ ਦਾ ਮਾਜਨਾ। ਪਰ ਜਿਹੜੇ ਪੁਲਿਸ ਵਾਲਿਆਂ ਨੇ ਇੱਕ ਆਪਣੇ ਦੇਸ਼ ਦੇ ਰਾਖੇ ਨੂੰ ਕੁੱਟਣ ਦੀ ਕੋਸ਼ਿਸ਼ ਕੀਤੀ, ਤੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਹੁਣ ਤੇਰਾ ਵੀ ਕਰ ਦਿਆਂਗੇ। ਤਾਂ ਤੁਹਾਨੂੰ ਪਤਾ ਉਹਨਾਂ ਨੂੰ ਕੀ ਸਬਕ ਸਿਖਾਇਆ ਹੁਣ ਪੰਜਾਬ ਦੀ ਉਹ ਮਿਲਟਰੀ ਨੇ ਜਿਹੜੀ ਆਰਮੀ ਦੇ ਵਿੱਚ ਰੈਜੀਮੈਂਟ ਕਹਾਉਂਦੀ ਹੈ। ਜਦੋਂ ਚੀਨ ਦੇ ਨਾਲ ਯੁੱਧ ਲੱਗਿਆ ਸੀ, ਉੱਥੇ ਕੀ ਕਿਹਾ ਸੀ ਨਰਿੰਦਰ ਮੋਦੀ ਨੇ? ਕਹਿੰਦਾ ਪੰਜਾਬ ਦੀ ਉਹੀ ਰੈਜੀਮੈਂਟ ਆਰਮੀ ਭੇਜੋ, ਤਾਂ ਫਿਰ ਇੱਥੇ ਚੀਨ ਦਾ ਜਿਹੜਾ ਕਿ ਬਾਰਡਰ ਹੈ ਉਹਨੂੰ ਹੈਂਡਲ ਕੀਤਾ ਜਾਣਾ, ਯਾਨੀ ਉਹਨਾਂ ਦੀ ਫੌਜ ਨੂੰ। ਤੇ ਉੱਥੇ ਫਿਰ ਰੈਜੀਮੈਂਟ ਜਾਂਦੀ ਹੈ ਸਿੱਖਾਂ ਦੀ ਫੌਜ ਜਿਹੜੀ ਮਿਲਟਰੀ ਦੇ ਅੰਦਰ ਹੈ, ਉਹਨੂੰ ਰੈਜੀਮੈਂਟ ਕਹਿੰਦੇ ਆ। ਕਈ ਸਾਥੀ ਨਹੀਂ ਜਾਣਦੇ ਹੁੰਦੇ, ਇਸ ਕਰਕੇ ਮੈਂ ਬੋਲਿਆ ਇਹ ਕਿ ਰੈਜੀਮੈਂਟ ਆਰਮੀ ਪੰਜਾਬ ਦੀ, ਪੰਜਾਬ ਦੇ ਉਹਨਾਂ ਸਿੱਖਾਂ ਨੌਜਵਾਨਾਂ ਦੀ ਉੱਥੇ ਜਾਂਦੀ ਹੈ ਜਿੱਥੇ ਆਪਰੇਸ਼ਨ ਅੜ ਜਾਂਦਾ। ਤੇ ਫਿਰ ਯਾਰ ਪੰਜਾਬ ਦੀ ਪੁਲਿਸ ਨੂੰ ਇਹ ਨਹੀਂ ਪਤਾ ਵੀ ਉਹ ਪੰਜਾਬ ਦਾ ਕਰਨਲ ਆ, ਉਹ ਫੌਜ ਦਾ, ਤੇ ਭਾਈ ਤੁਸੀਂ ਉਹਨੂੰ ਕੁੱਟ ਰਹੇ ਹੋ, ਤੇ ਨਾਲ ਨਾਲ ਉਹਦੇ ਮੁੰਡੇ ਨੂੰ ਵੀ ਕੁੱਟਿਆ ਗਿਆ। ਤੇ ਫਿਰ ਉਹਦੀ ਘਰ ਵਾਲੀ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ, ਕਹਿੰਦਾ ਜੀ ਤੁਸੀਂ ਦੱਸੋ ਵੀ ਜਿਹੜਾ ਕਿ ਮਾਮਲਾ ਇਹ ਤੁਸੀਂ ਕਿੱਥੋਂ ਕੁ ਤੱਕ ਲੜ ਲਓਗੇ? ਉਹ ਕਹਿੰਦੀ ਚਾਹੇ ਸਾਡਾ ਖੂਨ ਦਾ ਕਤਰਾ ਕਤਰਾ ਲੱਗ ਜੇ, ਪਰ ਜਿਹੜੇ ਆਹ ਤਿੰਨ ਇੰਸਪੈਕਟਰਾਂ ਨੇ ਕੁੱਟਿਆ ਮੇਰੇ ਘਰ ਵਾਲਾ, ਇਹਨਾਂ ਨੂੰ ਮੈਂ ਪੂਰੀ ਘੀਸੀ ਕਰਾ ਕੇ ਛੱਡੂੰਗੀ, ਸਜ਼ਾ ਦਿਵਾਉਂਗੀ, ਚਾਹੇ ਮੈਨੂੰ ਸੁਪਰੀਮ ਕੋਰਟ ਜਾਣਾ ਪਵੇ, ਚਾਹੇ CBI ਜਾਂਚ ਕੋਈ ਕਰਵਾਉਣੀ ਪਵੇ, ਜੋ ਮਰਜ਼ੀ, ਯਾਨੀ ਇਹਨਾਂ ਨੂੰ ਛੱਡਣਾ ਨਹੀਂ ਤੇ ਛੱਡਣਾ ਚਾਹੀਦਾ ਵੀ ਨਹੀਂ। ਇਹ ਪੰਜਾਬ ਕਹਿ ਰਿਹਾ ਪੂਰਾ, ਕੱਲੀ ਉਹ ਲੇਡੀ ਨਹੀਂ ਕਹਿ ਰਹੀ ਉਹਦੇ ਘਰ ਵਾਲੀ ਕਰਨਲ ਸਾਹਿਬ ਦੇ, ਪੂਰਾ ਪੰਜਾਬ ਕਹਿ ਰਿਹਾ। ਪੰਜਾਬ ਦੇ ਬੱਚੇ ਬੱਚੇ ਦੀ ਆਵਾਜ਼ ਆ ਵੀ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਨਹੀਂ ਤਾਂ ਭਾਈ ਫਿਰ ਇੱਥੋਂ ਵਿਸ਼ਵਾਸ ਉੱਠ ਜਾਣਾ। ਕਿਹੜੇ ਕਰਨਲ ਤੇ ਕਿਹੜੀਆਂ ਇੱਜ਼ਤਾਂ ਤੇ ਕਿਹੜੀਆਂ ਰਾਖੀਆਂ ਉਹ ਮਿੱਟੀ ਦੇ ਵਿੱਚ ਮਿਲ ਜਾਣੀਆਂ ਜੇਕਰ ਇਹ ਕੰਮ ਨਾ ਹੁੰਦਾ। ਤਾਂ ਇਸ ਕਰਕੇ ਪੰਜਾਬ ਦੀ ਇੱਕ ਗੱਲ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਮੈਂ ਅਕਸਰ ਗੱਲਾਂ ਦੇ ਵਿੱਚ ਕਈ ਵਾਰ ਜ਼ਿਕਰ ਵੀ ਕੀਤਾ ਕਿ ਪੰਜਾਬ ਦੀ ਉਹ ਧਰਤੀ ਹੈ, ਜਦੋਂ ਕਿਸੇ ਹੋਂਦ ਤੇ ਗੱਲ ਆ ਜੇ ਤੇ ਜਾਂ ਸਾਡੀ ਕੁਰਬਾਨੀਆਂ ਤੇ ਗੱਲ ਆ ਜੇ, ਫਿਰ ਪੰਜਾਬ ਸਾਡਾ ਇੱਕ ਹੀ ਹੋ ਜਾਂਦਾ, ਉਹ ਚਾਹੇ ਕਿਸੇ ਦੇ ਵਿਰੁੱਧ ਕਿਉਂ ਨਾ ਹੋਵੇ। ਤੇ ਇੱਥੇ ਤਾਂ ਸਾਡੇ ਪੰਜਾਬ ਦੇ ਆਪ ਦੇ ਲੋਕ ਹੀ ਇੱਕ ਦੂਜੇ ਦੇ ਦੁਸ਼ਮਣ ਬਣੇ ਨੇ, ਕਿਉਂਕਿ ਪੰਜਾਬ ਦੀ ਪੁਲਿਸ ਵੀ ਤਾਂ ਸਾਡੇ ਚੋਂ ਹੀ ਹੈ। ਪਰ ਫੇਰ ਵੀ ਯਾਰ ਜਿਹੜਾ ਕਿ ਰਵੱਈਆ ਪੁਲਿਸ ਦਾ, ਉਹ ਦਿਲਾਂ ਦੇ ਵਿੱਚ ਜਿਹੜਾ ਘਰ ਕਰ ਗਿਆ ਲੋਕਾਂ ਦੇ। ਲੋਕ ਇਹਨਾਂ ਤੋਂ ਨਫ਼ਰਤ ਕਰਦੇ ਨੇ, ਕਿਉਂਕਿ ਲੋਕਾਂ ਨੂੰ ਪਤਾ ਇਹਨਾਂ ਦੇ ਮੂੰਹ ਤੇ ਗਾਲ ਹੁੰਦੀ ਹੈ, ਸ਼ਰਾਬ ਪੀਤੀ ਹੁੰਦੀ ਹੈ, ਸਿੱਧੇ ਚੱਲਦੇ ਨੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਹੁਣ ਜਿਹੜਾ ਕਰਨਲ ਸਾਹਿਬ ਦਾ ਮਾਮਲਾ ਹੈ, ਇਹਨੇ ਪੰਜਾਬ ਦੀ ਪੁਲਿਸ ਦੇ ਕੰਨ ਕਰਵਾ ਦਿੱਤੇ ਨੇ ਵੀ। ਤਾਂ ਪੰਜਾਬ ਵਾਲਿਓ, ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੁੰਦੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਕਰ ਲਿਆ ਕਰੋ ਬਾਈ, ਤਾਂ ਕਿ ਡਾਇਰੈਕਟ ਤੁਹਾਡੇ ਤੱਕ ਪਹੁੰਚੇ।
ਔਰ ਮਿਲਦੇ ਹਾਂ ਜੀ ਸਵੇਰ 8 ਵਜੇ। ਜਿੰਨੇ ਵੀ ਭੈਣ ਭਰਾ ਤੁਸੀਂ ਜੁੜੇ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਕਮੈਂਟ ਅੱਜ ਤੁਸੀਂ ਨਹੀਂ ਕੀਤੇ, ਕੋਈ ਗੱਲ ਨਹੀਂ, ਆਪਾਂ ਲੇਟ ਬਹੁਤ ਸਾਰੇ ਆ ਤੇ ਕੱਲ੍ਹ ਨੂੰ ਫਿਰ ਆਪਾਂ ਟਾਈਮ ਨਾਲ ਹੀ ਲਾਈਵ ਹੋਵਾਂਗੇ। ਔਰ ਦਿਨ ਭਰ ਦੇ ਵਿੱਚ ਜਿਹੜੀਆਂ ਵੀਡੀਓ ਆਉਂਦੀਆਂ ਨੇ, ਉਹਨਾਂ ਨੂੰ ਵੇਖ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਇੰਨਾ ਕੁ ਹੌਸਲਾ ਪੰਜਾਬ ਪ੍ਰਤੀ ਤੁਹਾਡਾ ਫਰਜ਼ ਬਣਦਾ, ਕਿਉਂਕਿ ਆਪਾਂ ਪੰਜਾਬ ਲਈ ਬੋਲਦੇ ਹਾਂ ਤਾਂ ਫਿਰ ਹੌਸਲਾ ਵੀ ਮਿਲਦਾ ਬੰਦੇ ਨੂੰ ਕਿ ਜਨਤਾ ਸਾਨੂੰ ਬਈ ਸਪੋਰਟ ਕਰ ਰਹੀ ਹੈ। ਤਾਂ ਹੁਣ ਜੇਕਰ ਕੋਈ ਕਮੈਂਟ ਕਰਨਾ ਚਾਹੁੰਦਾ, ਅੱਧਾ ਇੱਕ ਮਿੰਟ ਆਪਾਂ ਹੋਰ ਆ, ਤਾਂ ਜ਼ਰੂਰ ਕਰੇ, ਤੇ ਨਹੀਂ ਫਿਰ ਆਪਾਂ ਲਾਈਵ ਨੂੰ ਸਮਾਪਤ ਕਰਾਂਗੇ ਬਾਈ। ਤੇ ਸਵੇਰ ਜਿਹੜਾ ਕਿ ਰੱਬ ਚੜ੍ਹਦੀ ਕਲਾ ਦੇ ਵਿੱਚ ਤੁਹਾਨੂੰ ਵੀ ਰੱਖੇ, ਸਭ ਨੂੰ ਰੱਖੇ, ਆਪਾਂ ਨੂੰ ਵੀ ਰੱਖੇ, ਜਿਹੜਾ ਕਿ ਤੁਹਾਡੇ ਨਾਲ ਮੈਂ ਆਪਣਾ ਜਿਹੜਾ ਕਿ ਵੀਡੀਓ ਦੇ ਜ਼ਰੀਏ ਮਿਲਦੇ ਹੀ ਰਹਿੰਦੇ ਆ। ਅਕਸਰ ਹਰ ਰੋਜ਼ ਦੋ ਤਿੰਨ ਜਿਹੜੀਆਂ ਕਿ ਵੀਡੀਓ ਅਪਲੋਡ ਹੁੰਦੀਆਂ ਚੈਨਲ ਤੇ। ਸੋ ਇਸ ਕਰਕੇ ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਵੱਡੇ ਪੱਧਰ ਤੇ ਇਸ ਗਰੁੱਪਾਂ ਦੇ ਵਿੱਚ ਆਹ ਜਿਹੜੀ ਹੁਣ ਮੈਂ ਲੇਟੈਸਟ ਵੀਡੀਓ ਪਾ ਚੁੱਕਿਆ, ਉਹਨੂੰ ਜ਼ਰੂਰ ਦੇਖ ਲੈਣਾ ਆਪਣੇ ਚੈਨਲ ਤੇ ਜਾ ਕੇ, ਪੂਰੀ ਫੁੱਲ ਵੀਡੀਓ ਇੱਕ ਸਬੂਤਾਂ ਦੇ ਆਧਾਰ ਤੇ ਹੈ। ਆਰਮੀ ਕੀ ਕਹਿ ਰਹੀ ਹੈ ਪੁਲਿਸ ਨੂੰ, ਆਪੇ ਸੁਣ ਲਓ। ਤਾਂ ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਹੈ ਤਹਿ ਦਿਲੋਂ, ਤੇ ਮਿਲਦੇ ਹਾਂ ਸੁਬਾਹ। ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਉਂਦੇ ਵਸਦੇ ਰੱਖੇ। ਬਹੁਤ ਧੰਨਵਾਦ।